ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਿੱਖਾਂਗੇ ਇੱਕ ਧਾਰਮਿਕ ਗੀਤ ਸ੍ਰੀ Guru Gobind Singh Ji ਪਾਤਸ਼ਾਹ ਨੂੰ ਸਮਰਪਿਤ, ਭਾਈ ਸਾਹਿਬ ਭਾਈ ਸਾਧੂ ਸਿੰਘ ਜੀ ਡੇਹਰਾਦੂਨ ਵਾਲਿਆਂ ਪਾਸੋਂ ਗਾਇਨ ਕੀਤਾ ਗਿਆ ਗੀਤ ਹੈ, ਸੋ ਕੌਣ ਰਿਹਾ ਰੋੜਾਂ ਤੇ ਕੋਈ ਬੇਪਰਵਾਹ ਜਾਪੇ। ਤੇ ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਗੀਤ ਨੂੰ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਚੌਥੇ ਕਾਲੇ ਨੂੰ ਸਾ ਮੰਨ ਕੇ ਜਿਹੜੇ ਜਿਹੜੇ ਸਵਰ ਇਸ ਗੀਤ ਵਿੱਚ ਲੱਗ ਰਹੇ ਹਨ, ਆਪ ਜੀ ਦੇਖ ਹੀ ਰਹੇ ਹੋ। ਤੇ ਪਹਿਲਾਂ ਆਪਾਂ ਗਾਇਨ ਕਰਦੇ ਹਾਂ ਇੱਕ ਸਥਾਈ ਤੇ ਅੰਤਰਾ ਤਬਲੇ ਦੇ ਨਾਲ, ਫਿਰ ਇਸ ਗੀਤ ਨੂੰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। ਸੋ ਕੌਣ ਰਿਹਾ ਰੋੜਾਂ ਤੇ ਕੋਈ ਬੇਪਰਵਾਹ ਜਾਪੇ, ਦੁਨੀਆ ਦਾ ਵਾਲੀ ਏ ਕੋਈ ਸ਼ਹਿਨਸ਼ਾਹ ਜਾਪੇ। ਸੋ ਕੌਣ ਰਿਹਾ ਰੋੜਾਂ ਤੇ ਕੋਈ ਬੇਪਰਵਾਹ ਜਾਪੇ, ਦੁਨੀਆ ਦਾ ਵਾਲੀ ਏ ਕੋਈ ਸ਼ਹਿਨਸ਼ਾਹ ਜਾਪੇ। ਸੋ ਕੌਣ ਰਿਹਾ ਰੋੜਾਂ ਤੇ। ਪੈਰਾਂ ਵਿੱਚ ਛਾਲੇ ਨੇ ਕੋਈ ਥੱਕਿਆ ਰਾਹੀ ਏ, ਪੈਰਾਂ ਵਿੱਚ ਛਾਲੇ ਨੇ ਕੋਈ ਥੱਕਿਆ ਰਾਹੀ ਏ, ਲਿਸ਼ਕੇ ਜਿਉਂ ਅਰਸ਼ਾਂ ਚੋਂ ਕੋਈ ਨੂਰ ਇਲਾਹੀ ਏ, ਕੋਈ ਨੂਰ ਇਲਾਹੀ ਏ। ਸੋ ਕੌਣ ਰਿਹਾ ਰੋੜਾਂ ਤੇ ਕੋਈ ਬੇਪਰਵਾਹ ਜਾਪੇ, ਦੁਨੀਆ ਦਾ ਵਾਲੀ ਏ ਕੋਈ ਸ਼ਹਿਨਸ਼ਾਹ ਜਾਪੇ। ਸੋ ਕੌਣ ਰਿਹਾ ਰੋੜਾਂ ਤੇ।
ਸੋ ਕੌਣ ਰਿਹਾ ਰੋੜਾਂ ਤੇ, ਸੋ ਕੌਣ ਰਿਹਾ ਰੋੜਾਂ ਤੇ। ਤੇ ਹੁਣ ਸਿੱਖਦੇ ਹਾਂ ਆਪਾਂ ਇਸ ਗੀਤ ਨੂੰ ਕੱਲੇ ਕੱਲੇ ਸੁਰ ਤੇ। ਸੋ ਕੌਣ ਰਿਹਾ ਰੋੜਾਂ ਤੇ, ਸੋ ਕੌਣ ਰਿਹਾ ਰੋੜਾਂ ਤੇ। ਸਾ ਸਾ ਗਾ ਸਾ ਗਾ ਨੀ ਸਾ, ਸਾ ਸਾ ਗਾ ਸਾ ਗਾ ਨੀ ਸਾ। ਪੂਰਾ ਸਟੈਪ, ਪਹਿਲੀ ਲਾਈਨ ਜੋ ਹੈ, ਸੋ ਕੌਣ ਰਿਹਾ ਰੋੜਾਂ ਤੇ, ਕੋਈ ਬੇਪਰਵਾਹ ਜਾਪੇ, ਦੁਨੀਆ ਦਾ ਵਾਲੀ ਏ। ਸਾ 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 ਮਾ ਮਾ ਗਾ ਮਾ ਪ ਨੀ ਧਾ, ਦੁਨੀਆ ਦਾ ਵਾਲੀ ਏ। ਸਾ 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 ਮਾ ਮਾ ਗਾ ਮਾ ਪ ਨੀ ਧਾ, ਦੁਨੀਆ ਦਾ ਵਾਲੀ ਏ। ਕੋਈ ਸ਼ਹਿਨਸ਼ਾਹ ਜਾਪੇ, ਕੋਈ ਸ਼ਹਿਨਸ਼ਾਹ ਜਾਪੇ, ਕੋਈ ਸ਼ਹਿਨਸ਼ਾਹ ਜਾਪੇ। ਧਾ ਨੀ ਸਾ ਪ ਧਾ ਪ ਮ ਗ ਮਾ ਗ, ਸੋ ਕੌਣ ਰਿਹਾ ਰੋੜਾਂ ਤੇ, ਕੋਈ ਬੇਪਰਵਾਹ ਜਾਪੇ, ਦੁਨੀਆ ਦਾ ਵਾਲੀ ਏ, ਕੋਈ ਸ਼ਹਿਨਸ਼ਾਹ ਜਾਪੇ, ਸੋ ਕੌਣ ਰਿਹਾ ਰੋੜਾਂ ਤੇ। ਅੰਤਰਾ। ਪੈਰਾਂ ਵਿੱਚ ਛਾਲੇ ਨੇ, ਕੋਈ ਥੱਕਿਆ ਰਾਹੀ ਏ। ਪੈਰਾਂ ਵਿੱਚ ਛਾਲੇ ਨੇ, ਸਾ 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 ਧਾ ਨੀ ਸਾ, ਕੋਈ ਥੱਕਿਆ ਰਾਹੀ ਏ। ਸਾ ਰੇ ਗਾ ਰੇ ਸਾ, ਸਾ ਨੀ ਰੇ ਸਾ ਧਾ ਨੀ ਧਾ ਪਾ, ਸਾ ਰੇ ਗਾ ਰੇ ਸਾ ਨੀ, ਕੋਈ ਥੱਕਿਆ ਰਾਹੀ ਏ। ਸਾ ਨੀ ਰੇ ਸਾ ਨੀ ਧਾ ਨੀ ਧਾ ਪਾ, ਕੋਈ ਥੱਕਿਆ ਰਾਹੀ ਏ। ਸੇਮ ਇਸੇ ਟਿਊਨ ਤੇ, ਲਿਸ਼ਕੇ ਜਿਉਂ ਅਰਸ਼ਾਂ ਚੋਂ ਕੋਈ ਨੂਰ ਇਲਾਹੀ ਏ। ਇੱਥੇ ਤੱਕ ਸੇਮ ਹੈ। ਇਸ ਤੋਂ ਬਾਅਦ ਕੋਈ ਨੂਰ ਇਲਾਹੀ ਏ। ਪਾ ਧਾ ਨੀ ਸਾ ਸਾ, ਪਾ ਧਾ ਪਾ ਮਾ ਗਾ ਮਾ ਮਾ ਗਾ। ਕੋਈ ਨੂਰ ਇਲਾਹੀ ਏ, ਸੋ ਕੌਣ ਰਿਹਾ ਰੋੜਾਂ ਤੇ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਗੀਤ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।